ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਤੋਂ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਬੈਗ ਦੇ ਵਿੱਚ লাশ ਬਰਾਮਦ ਹੋਈ ਹੈ ਸਿਰ ਅਲੱਗ ਤੇ ਤਣ ਲਾ ਕਰ ਦਿੱਤਾ ਗਿਆ ਇਸ ਬੋਡੀ ਦਾ ਲੁਧਿਆਣਾ ਦੇ ਸ਼ਿਰਪੁਰ ਚੌਕ ਨੇੜੇ ਪੂਰੀ ਘਟਨਾ ਵਾਪਰੀ ਹੈ ਫਲਾਈਓਵਰ ਤੇ ਇੱਕ ਲਵਾਰਸ ਹਾਲਤ ਦੇ ਵਿੱਚ ਬੈਗ ਬਰਾਮਦ ਹੋਇਆ ਇੱਕ ਵਿਅਕਤੀ ਦੀ লাশ ਮਿਲਣ ਤੇ ਇਲਾਕੇ ਤੇ ਸਨਸਣੀ ਦਾ ਮਾਹੌਲ ਬਣ ਗਿਆ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਲਾਂਕਿ ਇਸ ਲਾਸ਼ ਦਾ ਪਤਾ ਨਹੀਂ ਚੱਲ ਪਾਇਆ ਕਿ ਇਹ ਕਿੱਥੇ ਦਾ ਵਿਅਕਤੀ ਸੀ ਜਾਂ ਫਿਰ ਕੋਈ ਕੁੜੀ ਸੀ ਜਾਂ ਮੁੰਡਾ ਸੀ ਇਸ ਦੀ ਹਰ ਜਾਣਕਾਰੀ ਨਹੀਂ ਮਿਲ ਪਾਈਆ ਪਰ ਲਾਸ਼ ਨੂੰ ਬੜੇ ਹੀ ਬੁਰੀ ਤਰੀਕੇ ਦੇ ਨਾਲ ਮਾਰਿਆ ਗਿਆ ਉਸ ਨੂੰ ਕਟਿਆ ਗਿਆ ਹੈ ਉਸ ਨੂੰ ਬਹੁਤ ਹੀ ਦਰਦਨਾਕ ਮੌਤ ਜਿਹੜੀ ਆ ਦਿੱਤੀ ਗਈ ਹੈ ਤਸਵੀਰਾਂ ਬਹੁਤ ਦਰਦਨਾਕ ਨੇ ਤੁਹਾਨੂੰ ਨਹੀਂ ਦਿਖਾ ਸਕਦੇ ਆ ਲਾਸ਼ ਦੀਆਂ ਪਰ ਜਿਹੜੀ ਖਬਰ ਹੈ ਇੱਕ ਵਾਰ ਪੰਜਾਬ ਨੂੰ ਦਹਿਲਾਕੇ ਰੱਖ ਦਿੱਤਾ ਹੈ ਲੁਧਿਆਣੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਰੋਦੋ ਗੰਦਾ ਇੱਕ ਬੈਗ ਅਗਦੇ ਵੀ ਉੱਤੇ ਪਿਆ ਲਵਾਰਸ ਆ ਕੇ ਹੀ ਦੇਖਿਆ ਉਹਦੇ ਵਿੱਚ ਸਿਰ ਸਿਰ ਧੜ ਧੜ ਥੱਲੇ ਆਪੜ ਦੇ ਲੈਣਾ ਤੇ ਸੱਡ ਗਈ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚੋਂ ਆਦਮੀ ਦਾ ਇਹ ਘਟਨਾ ਪੌੜ ਦੇ ਉੱਪਰ ਆ ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਇਹ ਆਡੀ ਕਹਿਣਗੇ ਤਾਂ ਹੀ ਕਰਦਾਂ ਕਰਦੇ ਜਿਹੜੀ ਔਕੇ ਦੇ ਅਫਸਰ ਹੁਕਮ ਦੇਣਗੇ ਹਾਂ ਤਾਂ ਬੈ ਲਵਾਸ ਬੈਗ ਮਿਲਿਆ ਤੇ ਲਵਾਸ ਕਦੇ ਬੈਗ ਪਿਆ ਆ ਹੁਣੇ ਇੰਦਾ ਕੜਾ ਪਹਿਲੀ ਗੱਲ ਹੈ ਅੱਛਾ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਾਹਰ ਬਾਈ ਦੇ ਦੱਸ ਕੇ ਹੁਣ ਦੇ ਸੰਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈ ਕਿਹੜੇ ਗਾੜੀ ਦਾ ਮਾਡਲ ਥਾਣਾ ਦਾ 6 ਨੰਬਰ ਵੀ ਪੈਂਦਾ ਜੀ ਆਰ ਪੀ ਵੀ ਪੈਂਦਾ ਹੁਣ ਤੇ ਇਹਦੇ ਆਪ ਸਭ ਕੀ ਹੁਕਮ ਦਿੰਦੇ ਆ ਸੁਨਾਗ ਕੀ ਕਰੀ ਹੋਈ ਹੈ ਕੋਈ ਨਹੀਂ ਸੁਨਾਗ ਤਾਂ ਇਹ ਦੇਖੇ ਹੀ ਨਹੀਂ ਲੱਗੇ ਨਹੀਂ ਗਏ ਉਹਦੇ ਉਹ ਬੈਕ ਬੋਨ ਦਾ ਦੇਖਿਆ ਵੀ ਤੜਿਆ ਤੇ ਸਾਰੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹਾਂ ਜੀ ਮੈਂ ਦੱਸ ਦਤਾ ਹਾਂ